ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਭਰਵੇਂ ਕਰੇਲਿਆਂ ਦੀ ਸਬਜ਼ੀ। ਵਧੀਆ ਤੇਲ ਗਰਮ ਕਰਕੇ ਆਪਾਂ ਇਹਦੇ ਵਿੱਚ ਪਿਆਜ਼ ਦਾ ਪੇਸਟ ਮਿਕਸ ਕਰਨਾ ਹੈਗਾ। ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਲਾਈਕ ਕਰੋ, ਕਮੈਂਟ ਕਰੋ ਤੇ ਵੀਡੀਓ ਨੂੰ ਐਂਡ ਤੱਕ। ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ ਜੀ ਆਪਸ ਦੇ ਵਿੱਚ। ਉਦੋਂ ਬਾਅਦ ਇਹਨੂੰ ਪੰਜ ਸੱਤ ਮਿੰਟ ਲਈ ਇਦਾਂ ਹੀ ਪਕਾਓ। ਇਹਦੇ ਵਿੱਚ ਜਿਹੜਾ ਪਾਣੀ ਹੈਗਾ ਉਹ ਸੁੱਕ ਜੂਗਾ ਤੇ ਸੁੱਕਣ ਤੋਂ ਬਾਅਦ ਫਿਰ ਇਹਦੇ ਵਿੱਚ ਆਪਾਂ ਜੋ ਆਪਣੇ ਮਸਾਲੇ ਨੇਗੇ ਉਹ ਐਡ ਕਰਾਂਗੇ ਜੀ। ਸਭ ਤੋਂ ਪਹਿਲਾਂ ਆਪਾਂ ਇਹਦੇ 'ਚ ਨਮਕ ਪਾਇਆ ਹੈਗਾ, ਫਿਰ ਆਪਾਂ ਇਹਦੇ ਵਿੱਚ ਮਿਰਚ ਪਾਉਣੀ ਹੈਗੀ। ਬਾਕੀ ਜੋ ਤੁਹਾਡੇ ਕੋਲੇ ਮਸਾਲੇ ਨੇ ਤੁਸੀਂ ਉਹ ਵੀ ਐਡ ਕਰ ਸਕਦੇ ਹੋਗੇ। ਇਹਨਾਂ ਪਹਿਲਾਂ ਆਪਾਂ ਇਹਨਾਂ ਦੋਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਪਾਣੀ ਬਿਲਕੁਲ ਨਹੀਂ ਪਾਉਣਾ ਜੀ ਇਹਦੇ ਵਿੱਚ, ਕਿਉਂਕਿ ਪਿਆਜ਼ ਤੋਂ ਪਹਿਲਾਂ ਹੀ ਪਾਣੀ ਹੁੰਦਾ। ਉਸ ਤੋਂ ਬਾਅਦ ਵਿੱਚ ਆਪਾਂ ਇਹ 'ਚ ਹਲਦੀ ਪਾ ਲਾਂਗੇ। ਫਿਰ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਜੀ ਮਿਕਸ ਕਰ ਲਾਂਗੇ। ਮਿਕਸ ਹੋਣ ਤੋਂ ਬਾਅਦ ਜੀ ਇਹਨੂੰ ਆਪਾਂ ਦਸ ਕੁ ਮਿੰਟ ਲਈ ਇੱਦਾਂ ਢੱਕ ਕੇ ਪਕਾਵਾਂਗੇ, ਕਿਉਂਕਿ ਪਾਣੀ ਹੁੰਦਾ, ਪਾਣੀ ਸਾਰਾ ਮੱਚ ਜਾਂਦਾ ਹੈਗਾ। ਉਸ ਤੋਂ ਬਾਅਦ ਫਿਰ ਆਪਾਂ ਜੋ ਮਸਾਲਾ ਹੈਗਾ ਉਹਨੂੰ ਆਪਾਂ ਬਿਨਾਂ ਢੱਕੇ ਪਕਾਵਾਂਗੇ। ਇਹ ਤੋਂ ਬਾਅਦ ਆਪਾਂ ਜੋ ਆਪਣਾ ਗੈਸ ਆ ਉਹਨੂੰ ਆਪਾਂ ਸਿਮ 'ਤੇ ਕਰ ਲਾਂਗੇ, ਨਹੀਂ ਫਿਰ ਆਪਣਾ ਜਿਹੜਾ ਮਸਾਲਾ ਉਹ ਬਹੁਤ ਜ਼ਿਆਦਾ ਜਲ ਜਾਂਦਾ ਹੈਗਾ, ਮੱਚ ਜਾਂਦਾ ਹੈਗਾ। ਅਤੇ ਆਪਾਂ ਦੇਖੋ ਹੌਲੀ ਹੌਲੀ ਪਕਾਉਂਦੇ ਜਾਵਾਂਗੇ ਇਹਨੂੰ। ਇਹਨੂੰ ਘੱਟੋ ਘੱਟ ਵੀਹ ਪੱਚੀ ਮਿੰਟ ਲੱਗ ਜਾਂਦੇ ਨੇ ਜੀ ਮਸਾਲੇ ਨੂੰ ਬਣਨ ਵਾਸਤੇ। ਆ ਦੇਖੋ ਜੀ, ਆਪਣਾ ਮਸਾਲਾ ਹੁਣ ਕਾਫੀ ਵਧੀਆ ਬਣ ਗਿਆ ਅੱਗੇ ਨਾਲੋਂ ਅਤੇ ਬਹੁਤ ਸਵਾਦਿਸ਼ਟ ਸਬਜ਼ੀ ਬਣਦੀ ਹੈ। ਆਹ ਦੇਖੋ ਜੀ, ਆਪਣਾ ਮਸਾਲਾ ਜਿਹੜਾ ਬਿਲਕੁਲ ਹੀ ਬਣ ਕੇ ਵਧੀਆ 'ਚ ਰੈਡੀ ਹੋਇਆ ਅਤੇ ਬਹੁਤ ਟੇਸਟੀ ਬਣਦਾ ਇਹ। ਇਹ ਆਪਣੇ ਕੋਲ ਕਰੇਲੇ ਨੇ ਜਿਹੜੇ ਆਪਾਂ ਤਿਆਰ ਕਰੇ ਹੋਏ ਨੇਗੇ, ਇਹਨਾਂ ਨੂੰ ਹੁਣ ਆਪਾਂ ਭਰ ਲਿਆ ਜੀ। ਉਸ ਤੋਂ ਬਾਅਦ ਹੁਣ ਆਪਾਂ ਗੈਸ 'ਤੇ ਰੱਖਿਆ ਹੋਇਆ ਤੇਲ, ਇਹਨੂੰ ਆਪਾਂ ਵਧੀਆ 'ਚ ਗਰਮ ਕਰਿਆ ਹੋਇਆ ਤੇਲ। ਉਸ ਤੋਂ ਬਾਅਦ ਤੁਸੀਂ ਜਦੋਂ ਕਰੇਲੇ ਪਾਤੇ ਤਾਂ ਤੁਸੀਂ ਜਿਹੜਾ ਗੈਸ ਆ ਉਹਨੂੰ ਘੱਟ ਕਰਿਓ, ਕਿਉਂਕਿ ਜਿੰਨਾ ਘੱਟ ਉਹਦੇ ਵਿੱਚ ਇਹ ਪੱਕਣਗੇ ਉਨਾ ਹੀ ਅੰਦਰੋਂ ਜ਼ਿਆਦਾ ਪੱਕ ਜਾਣਗੇ। ਜੇ ਆਪਾਂ ਜ਼ਿਆਦਾ ਗਰਮ ਰੱਖਾਂਗੇ ਤਾਂ ਇਹ ਸਿਰਫ ਉੱਪਰੋਂ ਪੱਕ ਜਾਂਦੇ ਨੇ, ਵਿੱਚੋਂ ਨਹੀਂ ਪੱਕਦੇ ਹੈਗੇ, ਵਿੱਚੋਂ ਕੱਚੇ ਰਹਿ ਜਾਂਦੇ ਨੇ। ਇਸ ਕਰਕੇ ਗੈਸ ਨੂੰ ਥੋੜ੍ਹਾ ਜਿਹਾ ਆਪਾਂ ਸਿੰਮ 'ਤੇ ਹੀ ਰੱਖਾਂਗੇ ਅਤੇ ਹੌਲੀ ਹੌਲੀ ਪਕਾਵਾਂਗੇ, ਜ਼ਿਆਦਾ ਹਿਲਾਉਣੀ ਨਹੀਂ ਹੈਗੀ, ਨਹੀਂ ਫਿਰ ਇਹ 'ਚੋਂ ਮਸਾਲਾ ਨਿਕਲ ਜਾਂਦਾ। ਦੇਖੋ ਜੀ, ਆਪਣੀ ਸਬਜ਼ੀ ਬਣ ਗਈ ਆ ਅਤੇ ਆਪਾਂ ਹੋਰ ਬਣਾ ਰਹੇ ਹਾਂਗੇ। ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਤੁਸੀਂ ਕਿੱਦਾਂ ਦੀ ਸਬਜ਼ੀ ਬਣਾਉਂਦੇ, ਕਿੱਦਾਂ ਕਰੇਲੇ ਬਣਾਉਂਦੇ ਅਤੇ ਤੁਹਾਨੂੰ ਸਾਡੀ ਬਣਾਈ ਹੋਈ ਸਬਜ਼ੀ ਕਿੱਦਾਂ ਲੱਗੀ, ਅਤੇ ਸਾਨੂੰ ਵੱਧ ਤੋਂ ਵੱਧ ਸਪੋਰਟ ਕਰਿਓ। Thank you.